ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਅੱਛਾ, ਤੇ ਅਸੀਂ ਚੜ੍ਹ ਗਏ ਹਾਂ ਸਾਹਨੇਵਾਲ ਤੋਂ ਕੁਹਾੜਾ ਰੋਡ ਤੇ ਪੁਲ ਦੇ ਉੱਤੇ। ਇਹ ਕੁਹਾੜੇ ਵਾਲਾ ਪੁਲ ਆ। ਤੁਸੀਂ ਜਾਣਦੇ ਹੋ ਵੀ ਥੱਲੇ ਦੀ ਰੇਲਵੇ ਲਾਈਨਾਂ ਜਾਂਦੀਆਂ, ਤੇ ਅਸੀਂ ਕੁਹਾੜੇ ਤੋਂ ਕੁਹਾੜੇ ਤੋਂ ਪੁਲ ਥੱਲੇ ਉਤਰ ਚੁੱਕੇ ਹਾਂ। ਇਹ ਸਾਹਨੇਵਾਲ ਕੁਹਾੜਾ ਰੋਡ ਦੇਖੋ, ਨਜ਼ਾਰਾ ਬਹੁਤ ਵਧੀਆ, ਸਿੰਗਲ ਰੋਡ ਆ, ਟ੍ਰੈਫਿਕ ਬਹੁਤ ਆ, ਰਸ਼ ਬਹੁਤ ਆ। ਬਾਕੀ ਇਸ ਰੋਡ ਤੇ ਟਰੈਵਲ ਕਰਨਾ ਬਹੁਤ ਔਖਾ ਗੱਡੀ ਦਾ, ਕਿਉਂਕਿ ਕਈ ਵਾਰ ਗੱਡੀ ਕ੍ਰੋਸ ਕਰਦੀ ਆ, ਕੋਈ ਅੱਗੇ ਤੋਂ ਕ੍ਰੋਸਿੰਗ ਕਰ ਰਹੀ ਹੁੰਦੀ ਆ, ਕੋਈ ਪਿੱਛੇ ਤੋਂ ਕ੍ਰੋਸਿੰਗ ਕਰ ਰਹੀ ਆ। ਗੱਡੀ ਨੂੰ ਕੱਢਣਾ ਬਹੁਤ ਔਖਾ ਹੁੰਦਾ ਕਿਉਂਕਿ ਸਿੰਗਲ ਰੋਡ ਆ। ਜਦ ਤੱਕ ਕੋਈ ਨਿਕਲੂਗੀ ਨਹੀਂ, ਤਦ ਤੱਕ ਅਸੀਂ ਨਹੀਂ ਕੱਢ ਸਕਦੇ। ਇਹ ਕੁਹਾੜਾ ਰੋਡ ਤੇ ਆ ਗਿਆ ਪਿੰਡ। ਪਿੰਡ ਇਲਾਕੇ ਬਹੁਤ ਵਧੀਆ, ਸਾਫ ਸੁਥਰੇ, ਸੋਹਣੇ ਵਿਲੇਜ, ਜਿਹਨੂੰ ਕਹਿ ਦਈਏ ਅਸੀਂ ਸ਼ਾਂਤੀ ਵਾਲੇ ਮਾਹੌਲ, ਜੋ ਸ਼ਹਿਰਾਂ ਵਿੱਚ ਮਿਲਦਾ ਨਹੀਂ। ਬਿਲਕੁਲ ਸ਼ਾਂਤ, ਬਿਲਕੁਲ ਸਾਫ ਸੁਥਰਾ। ਆ ਦੇਖੋ, ਸਾਈਨ ਬੋਰਡ ਆ ਗਿਆ। ਸਾਈਨ ਬੋਰਡ ਤੇ ਲਿਖਿਆ ਹੋਊਗਾ, ਤੁਸੀਂ ਪੜ੍ਹ ਸਕਦੇ ਹੋ। ਤੇ ਅਸੀਂ ਬਿਲਕੁਲ ਸਿੱਧਾ ਖਿੱਚ ਰਹੇ ਹਾਂ ਕੁਹਾੜੇ ਰੋਡ ਤੋਂ। ਅਸੀਂ ਲੱਭ ਰਹੇ ਹਾਂ ਇੱਕ ਸਾਡਾ ਜਾਣ ਪਛਾਣ ਵਾਲਾ ਨਮਕੀਨ ਵਾਲਾ। ਦੇਖਦੇ ਹਾਂ ਕੁਛ ਖਾਣ ਪੀਣ ਨੂੰ ਮਿਲ ਜੇ ਤਾਂ ਰੋਡ ਦੇ ਉੱਤੋਂ। ਇੱਥੇ ਸਾਡੇ ਨਮਕੀਨ ਵਾਲਾ ਸੀ। ਪੈਟਰੋਲ ਪੰਪ ਕ੍ਰੋਸਿੰਗ ਕਰ ਲਿਆ। ਬਾਹਲੀ ਸਪੀਡ 'ਚ ਨਹੀਂ ਅਸੀਂ ਜਾ ਰਹੇ। ਲੋ ਜੀ, ਚਲੋ ਮਿਲਦੇ ਹਾਂ ਜੀ।